ਬੀਬੀਆਂ ਖੁਸ਼ ਨੇ, ਬੀਬੀਆਂ ਐ ਤਾਂ ਨਹੀਂ ਕਹਿੰਦੀਆਂ ਜਦੋਂ ਘਰੋਂ ਬਾਜ ਮਾਰਨ ਜਾਂਦੇ ਆ ਤੇ ਭਗਵੰਤ ਮਾਨ ਨੇ ਤਾਂ ਸਾਡਾ ਹਜ਼ਾਰ ਨਹੀਂ ਦਿੱਤਾ।
ਨਹੀਂ ਜੀ, ਬੀਬੀਆਂ ਨੂੰ ਪਤਾ, ਬੀਬੀਆਂ ਨੂੰ ਯਕੀਨ ਆ ਜੇ ਭਗਵੰਤ ਮਾਨ ਸਾਹਿਬ ਨੇ ਕਿਹਾ।
ਕੀ ਕਹਿੰਦੇ ਹੋ?
ਹਜ਼ਾਰ ਕਹਿ ਕੇ ਦਿੱਤਾ ਨਹੀਂ।
ਆਂਟੀ ਨੂੰ ਕਹਿਣਾ ਸੀ।
ਇਹਨੂੰ ਕੁਟਾਪਾ ਚਾੜਨਾ ਆ।
ਗੱਡੀਆਂ ਚੱਕੀ ਜਾਂਦੇ ਆ।
ਗਲਤ ਗੱਲ ਆ।
ਆ ਗਲਤੀ ਗੱਲ ਹੈ ਯਾਰ।
ਕਿੱਦਾਂ ਫਿਰ ਸਹੀ ਕੀ ਆ?
ਪਾਰਟੀ ਵਾਲਾ ਕੰਮ ਹੈ ਯਾਰ।
ਬੜੀ ਦੇਰ ਦੇ ਲੱਭਣ ਦੇ, ਬੰਦਾ ਨਹੀਂ ਬੋਲਦਾ ਪਿਆ ਗੱਡੀ ਵਾਲਾ ਕੋਈ ਵੀ।
ਗੱਡੀ ਟੋ ਕਰਕੇ ਲਿਜਾਈ ਜਾ ਰਹੀ ਹੈ ਕਿਉਂਕਿ ਇਹ ਰੋਡ ਨੂੰ ਜਾਮ ਕਰ ਰਹੀ ਸੀ, ਪਰ ਰੋਡ ਨੂੰ ਜਾਮ ਤਾਂ ਜਰਾ ਇੱਧਰ ਤਸਵੀਰਾਂ ਦਿਖਾਉਣ ਆ ਵੀ ਕਰ ਰਹੇ ਨੇ। ਇਹਨਾਂ ਨੂੰ ਕਿੱਥੇ ਲਿਜਾਉਂਗੇ? ਇਹਨਾਂ ਨੂੰ ਟੋ ਕਰੋਗੇ?
ਉਹ ਨਹੀਂ ਆਇਆ, ਕੋਈ ਨਹੀਂ, ਉਹ ਵੀ ਦੇਣਗੇ, ਸਾਨੂੰ ਪੂਰਾ ਵਿਸ਼ਵਾਸ ਆ ਉਹਨਾਂ ਤੇ।
ਹਾਸਾ ਆ ਗਿਆ, ਹਾਸਾ ਆ ਗਿਆ। ਕੀ ਹੋਇਆ, ਤੁਸੀਂ ਉਡੀਕਦੇ?
ਅਸੀਂ ਉਡੀਕਦੇ ਆ ਵੀ ਚੱਲ ਸਿਲੰਡਰ ਹੀ ਭਰਾਵਾਂਗੇ ਭਰਾਵਾ।
ਵਧੀਆ, ਕਿਤੋਂ ਕਿਤੇ ਹਜ਼ਾਰ ਰੁਪਇਆ ਜਿਹੜਾ ਕਿਹਾ ਸੀ ਹਜੇ ਤੱਕ ਆਇਆ ਨਹੀਂ, ਹੁਣ ਮਿਲੂਗਾ।
ਨਹੀਂ ਨਹੀਂ, ਸਾਡਾ ਵੀ ਨਹੀਂ ਆਇਆ।
ਆ ਸੱਚ, ਤੁਸੀਂ ਤਾਂ ਬੰਦੇ ਆ।
ਤੇ ਕਦੀ ਮਾੜਾ ਕੰਮ ਕੀਤਾ ਹੀ ਨਹੀਂ।
ਕਹਿੰਦੇ ਕੇਜਰੀਵਾਲ ਨੇ ਸ਼ਰਾਬ ਘਟਾਲਾ ਕੀਤਾ।
ਨਹੀਂ ਨਹੀਂ, ਕੋਈ ਘਟਾਲਾ ਨਹੀਂ ਹੋਇਆ। ਘਟਾਲਾ ਹੋਇਆ ਹੁੰਦਾ ਤੁਹਾਨੂੰ ਚੱਕ ਕੇ ਅੰਦਰ ਨਾ ਕੀਤਾ ਹੁੰਦਾ ਦੁਬਾਰਾ।
ਕੀਤਾ ਤਾਂ ਕਹਿੰਦੇ ਸਵਾਤੀ ਮਾਲੀਵਾਲ ਕੁੱਟੀ ਘਰੇ ਲਿਜਾ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਇਹ ਇਦਾਂ ਦੇ ਕੰਮ ਉਹ ਇਦਾਂ ਦੇ ਹੁੰਦੇ ਰਹੇ।
ਨਹੀਂ ਕਿਸੇ ਦੀ ਧੀ ਭੈਣ ਨੂੰ
ਰਹਿੰਦਾ, ਉਹ ਨਹੀਂ, ਕੋਈ ਗੱਲ ਨਹੀਂ, ਇਹ ਹੁੰਦੇ ਲੜਾਈ ਝਗੜੇ ਹੁੰਦੇ ਰਹਿੰਦੇ, ਕੋਈ ਗੱਲ ਨਹੀਂ, ਫਿਰ ਇਹ ਪਾਰਟੀਆਂ ਆ।
ਧੀ ਭੈਣ ਤੇ ਹੱਥ ਚੱਕਣਾ। ਅੰਧ ਭਗਤ ਬਣੇ ਹੋਏ ਨੇ ਲੋਕ। ਕਿੱਥੋਂ ਆਏ ਹੋ?
ਸੰਸਾਰਪੁਰੋਂ।
ਠੀਕ ਆ, ਕਿੱਦਾਂ ਦੀ ਲੱਗਦੀ ਤੁਹਾਨੂੰ ਪਾਰਟੀ ਦੇ ਕੰਮ ਕਿੱਦਾਂ ਦੇ?
ਬਹੁਤ ਵਧੀਆ ਜੀ।
ਅੱਛਾ।
ਹਾਂਜੀ।
ਠੀਕ ਆ, ਸਹੀ ਆ।
ਹਾਂਜੀ।
ਆ ਜਾਓ, ਆ ਜਾਓ।
ਲਓ, ਉਹ ਵਿਚਾਰੇ ਨੂੰ ਤੁਸੀਂ ਘੇਰੇ ਬਹੁਤ ਵਧੀਆ। ਕਰੋ ਸ਼ੁਰੂ, ਦੱਸੋ।
ਇੱਕੋ ਸਾਹ ਚ ਆਮ ਆਦਮੀ ਪਾਰਟੀ ਦੇ ਪੰਜ ਕੰਮ ਗਿਣਾ ਦਿਓ।
ਬਿਲਕੁਲ ਜੀ, ਮੈਂ ਤੁਹਾਨੂੰ ਦੱਸਦਾ ਜੀ, ਅੱਜ ਆਮ ਆਦਮੀ ਪਾਰਟੀ ਸਿਰਫ ਕੰਮਾਂ ਦੇ ਆਧਾਰ ਤੇ ਹੀ ਵੋਟਾਂ ਮੰਗ ਰਹੀ ਹੈ। ਪਹਿਲੇ ਹੈ ਜੀ ਬਿਜਲੀ ਦੇ ਬਿੱਲ ਲੋਕਾਂ ਦੇ ਫ੍ਰੀ ਹੋਏ ਜੀ।
ਨੰਬਰ
ਨੰਬਰ ਦੋ ਜੀ ਹੈਗਾ ਜੀ ਬਤਾਲੀ ਹਜ਼ਾਰ ਤੋਂ ਵੱਧ ਲੋਕਾਂ ਨੂੰ ਨੌਕਰੀ ਮਿਲੀ ਹੈ।
ਨੰਬਰ ਤਿੰਨ।
ਤੀਜਾ ਹੈਗਾ ਜੀ, ਜਿਹੜੇ ਵੀ ਸ਼ਹੀਦ ਹੁੰਦੇ ਨੇ, ਜਿਹੜੇ ਵੀ ਕਿਸੇ ਅਹ, ਫੌਜ 'ਚ, ਕਿਸੇ ਪੁਲਿਸ 'ਚ ਸ਼ਹੀਦ ਹੁੰਦੇ ਨੇ, ਉਹਨਾਂ ਨੂੰ ਅ, ਤਕਰੀਬਨ ਇੱਕ ਕਰੋੜ ਰੁਪਇਆ ਇਨਾਮ ਦੀ ਰਾਸ਼ੀ ਦਿੱਤੀ ਜਾਂਦੀ ਹੈ। ਤਕਰੀਬਨ ਸਤਾਈ ਹਜ਼ਾਰ ਤੋਂ ਵੱਧ ਜਿਹੜੇ ਕੱਚੇ ਅਧਿਆਪਕ ਸੀਗੇ, ਉਹਨਾਂ ਨੂੰ ਪੱਕਾ ਕੀਤਾ ਗਿਆ ਹੈ।
ਚਾਰ।
ਚਾਰ ਹੋ ਗਿਆ ਜੀ। ਪੰਜਵੀਂ ਹੈਗੀ ਜੀ, ਜਿਹੜੇ ਵੀ ਜਿੰਨੇ ਵੀ ਅ, ਨੌਕਰੀਆਂ ਹੁੰਦੀਆਂ ਪਈਆਂ ਨੇ, ਜਿੰਨੀ ਵੀ ਸਰਕਾਰੀ ਮੈਂ ਭਾਜੀ।
ਤੁਸੀਂ ਗਿਣਾ ਸੋ ਭਾਜੀ ਉਹਨਾਂ ਦੀ ਕਹਿੰਦੇ ਡਿਊਟੀ ਲੱਗੀ ਹੋਈ ਸੀ, ਉਹਨਾਂ ਨੇ ਵਿੱਚੇ ਹੀ ਬਾਈਟ ਦੇ ਦਿੱਤੀ ਹੈ ਤੇ ਹੁਣ ਕਹਿੰਦੇ ਉਹਨਾਂ ਨੂੰ ਠੋਕ ਦੇਣਾ। ਐ ਚੱਲਦਾ ਸਿਸਟਮ। ਪਾਰਟੀਆਂ ਦੇ ਅੰਦਰ ਡੈਮੋਕ੍ਰੇਸੀ ਹੈ ਨਹੀਂ ਤੇ ਬਾਹਰ ਕਿੱਦਾਂ ਹੋਊਗੀ, ਇਹ ਦੇਖਣ ਵਾਲੀ ਗੱਲ ਹੈ। ਆਜੋ ਅੱਗੇ ਚੱਲਦੇ ਹਾਂ। ਕੀ ਅਸਰ ਹੁੰਦਾ ਹੈ, ਇਸ ਤੇ ਚਾਨਣਾ ਪਾਵਾਂਗੇ। ਲੰਘ ਜਾਓ ਜੀ, ਲੰਘ ਜਾਓ, ਲੰਘ ਜਾਓ ਜੀ, ਲੰਘ ਜਾਓ, ਲੰਘ ਜਾਓ ਜੀ। ਉਧਰ ਬੰਦਾ ਕੋਈ ਨਹੀਂ ਲਾਇਆ ਗਿਆ।
ਪੋਲੀਟੀਕਲ ਰੈਲੀ ਕਿੱਦਾਂ ਦੀ ਲੱਗਦੀ ਹੈ, ਸੋਸ਼ਲ ਮੀਡੀਆ ਤੇ ਕਿੱਦਾਂ ਦੀ ਉਹ ਨਜ਼ਰ ਆਉਂਦੀ ਹੈ, ਪਰ ਅਸਲ 'ਚ ਲੋਕ ਉਸ ਤੋਂ ਮੁਤਾਸਰ ਹੁੰਦੇ ਨੇ, ਲੋਕਾਂ ਤੇ ਪੋਲੀਟੀਕਲ ਰੈਲੀ ਕੋਈ ਅਸਰ ਪਾਉਂਦੀ ਹੈ, ਉਹ ਸਾਰੇ ਤੇ ਚਾਨਣਾ ਪਾਵਾਂਗੇ ਕਿ ਇਹ ਦੇਖਾਂਗੇ ਜਿਹੜੇ ਪੋਲੀਟੀਕਲ ਰੈਲੀ ਦੇ ਵਿੱਚ ਆਏ ਹੋਏ ਲੋਕ ਨੇ, ਜਿਹੜੇ ਝੰਡਾ ਫੜਦੇ ਨੇ ਉਸ ਪਾਰਟੀ ਦਾ, ਕਿ ਉਹਨਾਂ ਨੂੰ ਅਵੇਅਰਨੈਸ ਹੁੰਦੀ ਹੈ ਉਸ ਬਾਰੇ ਕਿ ਉਹ ਜਿਸ ਪਾਰਟੀ ਦੇ ਪਿੱਛੇ ਆਏ ਨੇ ਉਸ ਦੀ ਆਈਡੀਓਲੋਜੀ ਕੀ ਹੈ, ਉਹ ਕਿਵੇਂ ਕੰਮ ਕਰਦੀ ਹੈ, ਉਸ ਨੇ ਆਪਣੇ ਪੁਰਾਣੇ ਸਮੇਂ ਦੇ ਵਿੱਚ ਕਿਹੋ ਜਿਹੇ ਕੰਮ ਕੀਤੇ ਨੇ। ਸਾਰੀਆਂ ਗੱਲਾਂ ਤੇ ਆਪਾਂ ਧਿਆਨ ਕੇਂਦਰਿਤ ਕਰਨ ਦੀ, ਉਹਨਾਂ ਤੇ ਚਾਨਣਾ ਪਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਦੇਖ ਸਕਦੇ ਹੋ ਇਸ ਸਮੇਂ ਇੱਥੇ ਰੈਲੀ ਹੋਣੀ ਹੈ ਆਮ ਆਦਮੀ ਪਾਰਟੀ ਦੀ, ਭਗਵੰਤ ਮਾਨ ਹੋਣਾ ਨੇ ਆਉਣਾ, ਪਵਨ ਕੁਮਾਰ ਟੀਨੂ ਦੇ ਹੱਕ 'ਚ ਪ੍ਰਚਾਰ ਕਰਨਾ। ਸੰਤ ਸਮਾਜ ਵੀ ਤੁਸੀਂ ਦੇਖ ਸਕਦੇ ਹੋ ਇੱਥੇ ਵੱਡੀ ਗਿਣਤੀ ਦੇ ਵਿੱਚ ਮੌਜੂਦ ਹੈ। ਚੰਨੀ ਸਾਹਿਬ ਮੁਰਦਾਬਾਦ ਦੇ ਨਾਰੇ ਵੀ ਲੱਗ ਰਹੇ ਨੇ, ਵਿੱਚ ਹੀ ਸਾਰੇ ਰਗੜੇ ਜਾ ਰਹੇ ਨੇ। ਲਓ ਜੀ, ਆ ਗੱਡੀ ਟੋ ਕਰਕੇ ਲੈ ਕੇ ਜਾ ਰਹੇ ਆ ਇੱਥੋਂ, ਕਿਉਂਕਿ ਇਹ ਰਾਸਤੇ 'ਚ ਅੜਿੱਕਾ ਬਣ ਰਹੀ ਸੀ, ਜਾਮ ਦਾ ਕਾਰਨ ਬਣ ਰਹੀ ਸੀ। ਪਰ
ਜਰਾ ਗੱਡੀ ਚੱਕੀ ਜਾਂਦੇ ਗੱਡੀਆਂ ਚੱਕੀ ਜਾਂਦੇ ਆ।
ਜਾਂ ਹਾਂਜੀ, ਗਲਤ ਗੱਲ ਆ?
ਆ ਗਲਤੀ ਗੱਲ ਹੈ ਯਾਰ।
ਕਿੱਦਾਂ ਫਿਰ, ਸਹੀ ਕੀ ਆ?
ਪਾਰਟੀ ਵਾਲਾ ਕੰਮ ਹੈ ਯਾਰ।
ਬੜੀ ਦੇਰ ਦੇ ਲੱਭਣ ਦੇ, ਬੰਦਾ ਨਹੀਂ ਬੋਲਦਾ ਪਿਆ ਗੱਡੀ ਵਾਲਾ ਕੋਈ ਵੀ।
ਉਹ ਜੇ ਘਰ ਵਾਲਿਆਂ ਦੀ ਹੋਵੇ ਜਿਹੜਾ।
ਉਹ ਘਰ ਵਾਲਿਆਂ ਨੂੰ ਵੀ ਦੱਸਿਆ, ਸਾਰਿਆਂ ਨੂੰ ਉਹਨਾਂ ਨੇ।
ਅਨਾਉਂਸਮੈਂਟ ਕਰਾਓ, ਅਨਾਉਂਸਮੈਂਟ ਦਾ ਕੰਮ ਬਣਦਾ।
ਐਦਾਂ ਥੋੜੀ, ਇਦਾਂ ਦਾ
ਗਲਤੀ ਗੱਲ ਭਾਈ, ਅੱਜ ਦੇ ਦਿਨ 'ਚ ਤਾਂ ਮਾਫ ਹੋਣਾ ਚਾਹੀਦਾ। ਰੋਡ ਸ਼ੋਅ ਚੱਲਦਾ ਪਿਆ, ਉਹਦਾ ਸਾਰੇ ਬੰਦ ਹੈਗੀਆਂ, ਇਹ ਪਹਿਲਾਂ ਦੀ ਗੱਡੀ।
ਵੈਸੇ ਤਾਂ ਰੋਡ ਤਾਂ ਆਪ ਵੀ ਜਾਮ ਕੀਤਾ ਹੋਇਆ ਫੇ ਆਮ ਆਦਮੀ ਪਾਰਟੀ।
ਉਹ ਭਾਈ ਸਾਈਡ ਤੇ ਲੱਗੀ ਏ, ਸਾਈਡ ਤੇ ਲੱਗੀ ਗੱਡੀ।
ਰੂਟ ਜਾਮ ਨਹੀਂ ਕੀਤਾ, ਰੂਟ ਸਹੀ ਹੈਗਾ। ਬਾਕੀ ਨਹੀਂ ਨਹੀਂ ਗੱਡੀ ਚੱਕਣੀ ਚਾਹੀਦੀ। ਹਾਂ, ਉਹਨਾਂ ਕੋਲ ਸਾਈਡ ਤੇ ਲਾ ਦੇ, ਕੋਈ ਗੱਲ ਨਹੀਂ। ਪਿਆਰ ਨਾਲ ਆਪਸ ਵਿੱਚ ਪਿਆਰ ਨਾਲ ਸਲਾਹ ਨਾਲ ਕੰਮ ਕਰੀਏ, ਵਧੀਆ ਹੁੰਦਾ। ਠੀਕ ਹੈ ਜੀ? ਨਹੀਂ
ਹੁਣ ਕਿੱਥੇ ਲੈ ਜਾਣਗੇ ਟੋ ਕਰਕੇ?
ਉਹਨਾਂ ਕੋਲ ਸਾਈਡ ਤੇ ਕਿਤੇ ਲਵਾ ਦਿਓ।
ਥਾਣੇ ਟੂਣੇ ਲਾ ਕੇ ਖੜੀ ਕਰ ਦੂਗੇ, ਫੇਰ ਆਪੇ ਜਿਹੜੀ ਹੋਗੀ ਉਹ ਲੈ ਜੂਗੇ, ਹੋਰ ਕੀ ਹੋ ਸਕਦਾ। ਉੱਥੇ ਹੀ ਜਾਊਗੀ, ਹੋਰ ਕਿੱਥੇ ਜਾਣੀ?
ਥਾਣੇ ਲਿਜਾਣ ਵਾਲਾ ਤਾਂ ਕੋਈ ਕੰਮ ਹੀ ਨਹੀਂ ਕੀਤਾ ਗੱਡੀ ਨੇ।
ਕੀ ਪਤਾ ਕਿੱਥੇ ਲਿਜਾਊਗੇ ਜੀ ਹੁਣ, ਇਹਦੇ ਬਾਰੇ ਆਪਾਂ ਨੂੰ ਨਹੀਂ। ਨਹੀਂ ਆਪਾਂ ਗਲਤ ਨਹੀਂ ਕਹਿੰਦੇ, ਪਰ ਉਹ ਬੜੀ ਦੇਰ ਦੇ ਲੱਭਣ ਡੇ ਆ, ਬੰਦਾ ਨਹੀਂ ਲੱਭ ਰਿਹਾ ਕੋਈ ਵੀ। ਬਹੁਤ ਜਗ੍ਹਾ ਪੁੱਛਿਆ, ਕੱਲੇ ਕੱਲੇ ਦੁਕਾਨਦਾਰ ਨੂੰ ਵੀ ਪੁੱਛਿਆ।
ਧੰਨਵਾਦ। ਠੀਕ ਆ। ਲਓ ਜੀ, ਦੇਖੋ ਗੱਡੀ ਟੋ ਕਰਕੇ ਲਿਜਾਈ ਜਾ ਰਹੀ ਹੈ ਕਿਉਂਕਿ ਇਹ ਰੋਡ ਨੂੰ ਜਾਮ ਕਰ ਰਹੀ ਸੀ। ਪਰ ਰੋਡ ਨੂੰ ਜਾਮ ਤਾਂ ਜਰਾ ਇੱਧਰ ਤਸਵੀਰਾਂ ਦਿਖਾਉਣ ਆ ਵੀ ਕਰ ਰਹੇ ਨੇ। ਇਹਨਾਂ ਨੂੰ ਕਿੱਥੇ ਲਿਜਾਉਂਗੇ? ਇਹਨਾਂ ਨੂੰ ਟੋ ਕਰੋਗੇ? ਕੀ ਕਰੋਗੇ ਇਹਨਾਂ ਦਾ? ਜਰਾ ਤਸਵੀਰਾਂ ਦੇਖ ਸਕਦੇ ਹੋ। ਅੱਜ ਇੱਥੇ ਅਕਸਰ ਬਹੁਤ ਜ਼ਿਆਦਾ ਜਾਮ ਹੁੰਦਾ, ਪਰ ਅੱਜ ਇੱਥੇ ਜਾਮ ਨਹੀਂ ਲੱਗਣ ਦਿੱਤਾ ਜਾ ਰਿਹਾ ਕਿਉਂਕਿ ਅੱਜ ਮੁੱਖ ਮੰਤਰੀ ਭਗਵੰਤ ਮਾਨ ਦੀ ਇੱਥੇ ਰੈਲੀ ਹੋਣੀ ਹੈ ਤੇ ਉਸ ਰੈਲੀ ਲਈ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਹਰੇਕ ਤਰੀਕੇ ਦੇ। ਤੇ ਜਿਹੜੀ ਗੱਡੀ ਸੜਕ ਤੇ ਸਾਈਡ ਤੇ ਵੀ ਲੱਗੀ ਹੋਈ ਹੈ ਉਹਨੂੰ ਵੀ ਚੱਕ ਕੇ ਲਿਜਾ ਰਹੇ ਨੇ, ਟੋਹ ਕਰਕੇ ਲਿਜਾ ਰਹੇ ਨੇ ਵੀ ਇਹ ਤਾਂ ਵਿਘਨ ਪਾ ਰਹੀ ਹੈ ਪੰਜਾਬ ਦੇ ਪੁੱਤ ਨੂੰ ਜਿਤਾਉਣ 'ਚ। ਹਾਂਜੀ,
ਬੋਲੋ ਬੋਲੋ, ਕੋਈ ਗੱਲ, ਬੋਲੋ ਬੋਲੋ ਤੁਸੀਂ, ਕੋਈ ਨਹੀਂ।
ਕਿਹੜੀ ਜਗ੍ਹਾ ਤੋਂ ਆਏ ਆ?
ਜਲੰਧਰੋਂ ਆਏ, ਕੋਟ ਸਦੀਕ ਤੋਂ, ਕੋਟ ਸਦੀਕ ਕਾਂਸ਼ੀ ਨਗਰ।
ਸਦੀਕ।
ਕਾ ਮੰਡੀ।
ਤੁਸੀਂ ਕਿੱਦਾਂ ਸਪੋਰਟ ਕਿੰਨੀ ਕੁ ਕਰਦੇ ਹੋ?
ਪੂਰੀ ਕਰਾਂਗੇ, ਤੇਰਾਂ ਦੇ ਜੁੜੇ ਅਸੀਂ।
ਅੱਛਾ, ਪੰਜ ਪਾਰਟੀ
ਹਾਂ, ਤੇਰਾਂ ਦੇ ਜੁੜੇ। ਹਾਂਜੀ ਹਾਂਜੀ, ਤੇਰਾਂ ਦੇ ਤੇਰਾਂ ਦੇ ਜੁੜੇ ਆ।
ਅੱਛਾ, ਵਧੀਆ ਕੰਮ ਕਰਦੀ?
ਬਹੁਤ ਵਧੀਆ, ਬਹੁਤ ਵਧੀਆ ਕੀਤਾ। ਅੱਜ ਤੱਕ ਕਦੀ ਮਾੜਾ ਕੰਮ ਕੀਤਾ ਹੀ ਨਹੀਂ।
ਕਹਿੰਦੇ ਕੇਜਰੀਵਾਲ ਨੇ ਸ਼ਰਾਬ ਘਟਾਲਾ ਕੀਤਾ।
ਨਹੀਂ ਨਹੀਂ, ਕੋਈ ਘਟਾਲਾ ਨਹੀਂ ਹੋਇਆ। ਘਟਾਲਾ ਹੋਇਆ ਹੁੰਦਾ ਤੁਹਾਨੂੰ ਚੱਕ ਕੇ ਅੰਦਰ ਨਾ ਕੀਤਾ ਹੁੰਦਾ ਦੁਬਾਰਾ?
ਕੀਤਾ ਤਾਂ।
ਕਿਉਂ ਈਡੀ ਨੇ ਕਿਉਂ ਛੱਡਿਆ? ਈਡੀ ਨੇ ਕਿਉਂ ਛੱਡਿਆ?
ਕਹਿੰਦੇ ਸਵਾਤੀ ਮਾਲੀਵਾਲ ਕੁੱਟੀ ਘਰੇ ਲਿਜਾ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਇਹ ਇਦਾਂ ਦੇ ਕੰਮ ਉਹ ਇਦਾਂ ਦੇ ਹੁੰਦੇ ਰਹੇ।
ਨਹੀਂ ਕਿਸੇ ਦੀ ਧੀ ਭੈਣ ਨੂੰ
ਰਹਿੰਦਾ। ਉਹ ਨਹੀਂ, ਕੋਈ ਗੱਲ ਨਹੀਂ, ਇਹ ਹੁੰਦੇ ਲੜਾਈ ਝਗੜੇ ਹੁੰਦੇ ਰਹਿੰਦੇ, ਕੋਈ ਗੱਲ ਨਹੀਂ।
ਧੀ ਭੈਣ ਤੇ ਹੱਥ ਚੱਕਣਾ।
ਫਿਰ ਇਹ ਪਾਰਟੀਆਂ ਆ, ਪਾਰਟੀਆਂ ਪਾਰਟੀਆਂ ਵਿੱਚ ਬਹੁਤ ਕੁਝ ਹੁੰਦਾ।
ਸੋ ਦੇਖ ਸਕਦੇ ਹੋ ਕਿ ਭਗਤੀ ਦਾ ਕੀ ਆਲਮ ਹੈ, ਅੰਧ ਭਗਤ ਬਣੇ ਹੋਏ ਨੇ ਲੋਕ। ਇੱਧਰ ਬੀਬੀਆਂ ਵੀ ਵੱਡੇ ਪੱਧਰ ਤੇ ਖੜੀਆਂ ਹੋਈਆਂ ਨਜ਼ਰ ਆਉਂਦੀਆਂ, ਬੀਬੀਆਂ ਨਾਲ ਗੱਲ ਕਰਦੇ ਆਂ। ਬੀਬੀ ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ?
ਹਾਂਜੀ, ਠੀਕ ਠਾਕ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਇਹ ਜਲੰਧਰ ਕੈਂਟ ਤੋਂ ਹੀ ਆ ਜੀ।
ਅੱਛਾ, ਤੁਸੀਂ ਇੱਥੋਂ ਹੀ ਹੋ?
ਹਾਂਜੀ।
ਕਿੱਦਾਂ ਦੀ ਲੱਗਦੀ ਤੁਹਾਨੂੰ ਆਮ ਆਦਮੀ ਪਾਰਟੀ?
ਬਹੁਤ ਵਧੀਆ ਜੀ। ਕੋਆਰਡੀਨੇਟਰ ਆ ਮੈਂ ਜਲੰਧਰ ਕੈਂਟ ਦੀ।
ਅੱਛਾ ਜੀ।
ਲੇਡੀਜ਼ ਵਿੰਗ ਦੀ, ਬਹੁਤ ਵਧੀਆ ਕੰਮ ਚੱਲ ਰਿਹਾ।
ਕਿ ਆਹ ਇਕੱਠ ਜਿਹੜਾ ਇੱਥੇ ਤੁਸੀਂ ਕੀਤਾ ਹੈ?
ਹਾਂਜੀ, ਮੈਂ ਇਕੱਠ ਕੀਤਾ, ਹਾਂਜੀ।
ਠੀਕ ਆ। ਬੀਬੀਆਂ ਖੁਸ਼ ਨੇ? ਬੀਬੀਆਂ ਐ ਤਾਂ ਨਹੀਂ ਕਹਿੰਦੀਆਂ ਜਦੋਂ ਘਰੋਂ ਬਾਜ ਮਾਰਨ ਜਾਂਦੇ ਆ ਤੇ ਭਗਵੰਤ ਮਾਨ ਨੇ ਤਾਂ ਸਾਡਾ ਹਜ਼ਾਰ ਨਹੀਂ ਦਿੱਤਾ?
ਨਹੀਂ ਜੀ, ਬੀਬੀਆਂ ਨੂੰ ਪਤਾ, ਬੀਬੀਆਂ ਨੂੰ ਯਕੀਨ ਆ ਜੇ ਭਗਵੰਤ ਮਾਨ ਸਾਹਿਬ ਨੇ ਕਿਹਾ।
ਕੀ ਕਹਿੰਦੇ ਹੋ?
ਬੀਬੀਆਂ ਨੂੰ ਯਕੀਨ ਆ ਜੀ।
ਹਜ਼ਾਰ ਕਹਿ ਕੇ ਦਿੱਤਾ ਨਹੀਂ।
ਆਹ ਦੇਖ ਲਓ ਤੁਹਾਡੇ।
ਨਹੀਂ ਜੀ, ਨਹੀਂ।
ਪੈਨਸ਼ਨ ਹੀ ਵਧਾਈ।
ਪੈਨਸ਼ਨ ਵਧੀ ਨਹੀਂ?
ਨਾ, ਉਹ ਪੰਦਰਾਂ ਸੌ ਹੀ ਚੱਲਦਾ।
ਗਲਤ ਹੋ ਗਿਆ ਕੰਮ। ਆਂਟੀ ਨੂੰ ਫੜਨਾ ਸੀ ਤੁਸੀਂ।
ਇਹਨੂੰ ਫੜਨਾ ਆ।
ਆਂਟੀ ਨੂੰ ਕਹਿਣਾ ਸੀ।
ਇਹਨੂੰ ਕੁਟਾਪਾ ਚਾੜਨਾ ਆ।
ਆਂਟੀ ਤੁਹਾਡੇ
ਨਹੀਂ ਜੀ, ਨਹੀਂ, ਕੋਈ ਗੱਲ ਨਹੀਂ।
ਚਲੋ ਠੀਕ ਹੈ, ਆਪਾਂ ਹਾਸੇ ਮਜ਼ਾਕ ਤੋਂ ਪਾਸੇ ਹੋ ਕੇ ਗੱਲ ਕਰਦੇ ਕੀ ਕਾਰਨ ਮੰਨਦੇ ਹੋ ਕਿ ਹਜ਼ਾਰ ਰੁਪਈਆ ਬੀਬੀਆਂ ਉਡੀਕ ਰਹੀਆਂ, ਹਾਲੇ ਤੱਕ ਨਹੀਂ ਮਿਲਿਆ?
ਹਾਂਜੀ।
ਹੋਰ ਗੱਲਾਂ ਕਰਦੇ, ਕਹਿੰਦੇ ਸਵਾਤੀ ਮਾਲੀਵਾਲ ਜਿਹੜੀ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਧਾਕੜ ਨੇਤਾ ਹੈ, ਕਹਿੰਦੇ ਉਹਨੂੰ ਘਰੇ ਲਿਜਾ ਕੇ ਘਰੇ ਲ- ਕੁੱਟਿਆ ਗਿਆ। ਇਸ 'ਚ ਕਿੰਨਾ ਕੁ ਤੁਸੀਂ ਤਰਕ ਮੰਨਦੇ ਹੋ ਜਾਂ ਇਸ ਤੇ ਕੋਈ ਪ੍ਰਤੀਕਰਮ ਨਾ ਆਉਣਾ ਕੇਜਰੀਵਾਲ ਸਾਹਿਬ ਦਾ, ਕਿਵੇਂ ਦੇਖਦੇ ਹੋ ਇਹਨੂੰ?
ਸਾਰੀ ਸਾਜ਼ਿਸ਼ ਹੋ ਰਹੀ ਆ ਜੀ।
ਕੌਣ ਸਾਜ਼ਿਸ਼ ਕਰ ਰਿਹਾ?
ਇਹ ਤਾਂ ਸਾਰੇ ਤੁਹਾਨੂੰ ਪਤਾ ਹੀ ਆ, ਤਾਨਾਸ਼ਾਹੀ ਵਾਲਾ ਸਾਰਾ ਕੁਝ ਹੋ ਰਿਹਾ ਆ, ਤੇ ਇਸ ਕਰਕੇ ਜੋ ਵੀ ਹਜ਼ਾਰ ਰੁਪਏ ਦੀ ਆਪਾਂ ਗੱਲ ਕਰਦੇ ਆ ਤੇ ਉਹ ਜ਼ਰੂਰ ਆਏਗਾ ਜੀ, ਉਹਨਾਂ ਨੇ ਵਾਅਦਾ ਕੀਤਾ ਆ।
ਕਦੋਂ ਤੱਕ? ਕਦੋਂ ਤੱਕ?
ਅਕਤੂਬਰ ਤੱਕ ਉਹਨਾਂ ਨੇ ਕਿਹਾ ਆ, ਇਲੈਕਸ਼ਨਾਂ ਤੋਂ ਬਾਅਦ ਉਹਨਾਂ ਨੇ ਅਨਾਉਂਸਮੈਂਟ ਕਰ ਦੇਣੀ ਆ ਤੇ ਪੱਕਾ ਆਏਗਾ ਜੀ। ਉਹਨਾਂ ਨੇ ਕਿਹਾ ਤੇ ਆਪਣੀਆਂ ਗਰੰਟੀਆਂ ਪੂਰੀਆਂ ਕਰ ਰਹੇ ਆ ਤੇ ਪੱਕਾ ਕਰਨਗੇ ਪੂਰੀਆਂ।
ਆਮ ਆਦਮੀ ਪਾਰਟੀ ਇਸ ਬੀਬੀਆਂ ਦਾ ਸਤਿਕਾਰ ਪੂਰਾ ਕਰਦੀ ਹੈ?
ਹਾਂਜੀ, ਪੂਰਾ ਸਤਿਕਾਰ ਕਰਦੀ ਹੈ ਤੇ ਦੂਜੀ ਪਾਰਟੀ ਵਾਲਿਆਂ ਨੂੰ ਡਰ ਹੈ ਕਿ ਆਮ ਆਦਮੀ ਪਾਰਟੀ ਜਿੱਤ ਜਾਏਗੀ ਤਾਂ ਉਹਨਾਂ ਦਾ ਕੀ ਹੋਏਗਾ, ਤਾਂ ਕਰਕੇ ਉਹ ਇਦਾਂ ਦੇ ਇਲਜ਼ਾਮ ਲਗਾ ਰਹੇ ਆਮ ਆਦਮੀ ਪਾਰਟੀ ਤੇ, ਕੋਈ ਨਾ ਕੋਈ ਇਲਜ਼ਾਮ ਲਗਾ ਕੇ।
ਕਿਹੜੀ ਪਾ- ਕਿਹੜੀ ਪਾਰਟੀ ਹੋਊ ਜਿਹੜੀ ਸਵਾਤੀ ਮਾਲੀਵਾਲ ਨੂੰ ਹੀ ਆਪਣੇ ਹੱਕ 'ਚ ਕਰਕੇ ਕਹੂਗੀ ਵੀ ਜਾ ਉੱਥੇ ਜਾ?
ਪਾਰਟੀ ਹੋ ਸਕਦੀ ਹੈ, ਲੇਕਿਨ ਉਹਨਾਂ ਨੂੰ ਇਹ ਡਰ ਹੈ ਕਿ ਆਮ ਆਦਮੀ ਪਾਰਟੀ ਜਿੱਤੇਗੀ, ਉਹਨਾਂ ਨੂੰ ਇਸ ਗੱਲ ਦਾ ਡਰ ਬੈਠ ਚੁੱਕਿਆ ਹੈ।
ਤਦੇ ਇਹ ਇਹ ਜਿਹੜੇ ਹੋਣ ਡੇ ਤਦੇ ਹੀ।
ਹਾਂਜੀ, ਠੀਕ ਹੈ, ਮਾਫ ਕਰਨਾ ਤੁਹਾਡੀ ਗੱਲ ਕੱਟ ਰਿਹਾ, ਪਰ ਲੋਕ ਤਾਂ ਗੱਲਾਂ ਕਰਦੇ, ਕਹਿੰਦੇ ਜੇ ਆਮ ਆਦਮੀ ਪਾਰਟੀ ਨੂੰ ਇੰਨਾ ਹੀ ਸਤਿਕਾਰ ਸੀ ਬੀਬੀਆਂ ਦਾ, ਤੇਰਾਂ ਚੋਂ ਇੱਕ ਵੀ ਬੀਬੀ ਨਹੀਂ ਖੜੀ ਕੀਤੀ ਪੰਜਾਬ ਚੋਂ।
ਨਹੀਂ ਜੀ, ਲੇਡੀਜ਼ ਚਲੋ ਆ ਰਹੀਆਂ ਅੱਗੇ, ਕਿਸੇ ਵੀ ਪਾਰਟੀ ਨੇ ਇੰਨਾ ਮਾਣ ਸਤਿਕਾਰ ਨਹੀਂ ਦਿੱਤਾ ਬੀਬੀ ਨੂੰ, ਬੀਬੀਆਂ ਨੂੰ ਕਿਸੇ ਨੂੰ ਵੀ, ਜਿੰਨਾ ਆਮ ਆਦਮੀ ਪਾਰਟੀ ਨੇ ਸਤਿਕਾਰ ਦਿੱਤਾ ਲੇਡੀਜ਼ ਨੂੰ। ਕਿਸੇ ਵੀ ਨੂੰ ਵੀ ਨਹੀਂ ਇੰਨਾ ਕਿਸੇ ਪਾਰਟੀ 'ਚੋਂ ਵੀ ਸਤਿਕਾਰ ਨਹੀਂ ਮਿਲਿਆ।
ਹਾਂਜੀ, ਇੱਥੇ ਲੇਡੀਜ਼ ਦਾ ਜੋਸ਼ ਦੇਖੋ, ਸਾਰੀ ਲੇਡੀਜ਼ ਕਿੰਨੀ ਆਈਆਂ ਆਮ ਆਦਮੀ ਪਾਰਟੀ ਨੂੰ ਜੁਆਇਨ ਕਰਨ ਵਾਸਤੇ। ਲੇਡੀਜ਼ ਦਾ ਜੋਸ਼ ਹੀ ਹੈ, ਜਿਹੜੇ ਆਮ ਆਦਮੀ ਪਾਰਟੀ ਨੂੰ ਚੰਗਾ ਮੰਨਦੇ ਆ, ਆਮ ਆਦਮੀ ਪਾਰਟੀ ਦੇ ਨਾਲ ਹੈ ਸਾਰੇ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਇੱਥੋਂ ਸਾਰੇ ਕੈਂਟ ਤੋਂ ਹੀ ਹੋ? ਸੋ ਸਭ ਨੂੰ level playing field.
Secretary, district district joint secretary, women wing.
Okay, women wing ਦੇ ਤੁਸੀਂ ਡਿਸਟ੍ਰਿਕਟ ਜੁਆਇੰਟ ਸੈਕਟਰੀ ਹੋ।
ਹਾਂਜੀ।
ਬਹੁਤ ਔਖੇ ਔਖੇ ਸ਼ਬਦ ਹੁੰਦੇ ਨੇ ਇੰਗਲਿਸ਼ ਚ। ਇੱਧਰ ਬਾਪੂ ਹੁਣਾਂ ਤੋਂ ਨੇ। ਬਾਪੂ ਜੀ, ਸਤਿ ਸ਼੍ਰੀ ਅਕਾਲ, ਕਿਵੇਂ ਹੋ ਜੀ? ਚੜ੍ਹਦੀ ਕਲਾ ਚ। ਕਿੱਦਾਂ ਫੇਰ ਪਾਰਟੀ ਦਾ ਸਮਰਥਨ ਕਰਨ ਲਈ ਆਏ ਹੋ ਜਾਂ ਉਦਾਂ ਹੀ ਖੜੇ ਸੀ?
ਅਸੀਂ ਤਾਂ ਅਸੀਂ ਪੰਦਰਾਂ ਸਾਲ ਤੋਂ ਪਾਰਟੀ 'ਚ ਆ।
ਹਾਂਜੀ?
ਪੰਦਰਾਂ ਸਾਲ ਤੋਂ ਪਾਰਟੀ 'ਚ ਆ।
ਅੱਛਾ, ਪੰਦਰਾਂ ਸਾਲਾਂ ਤੋਂ, ਠੀਕ ਹੈ। ਬਾਪੂ, ਤੁਹਾਡੀ ਉਮਰ ਬੜੀ ਹੋ ਗਈ, ਤੁਸੀਂ ਤਾਂ ਬਹੁਤ ਸਾਰੀਆਂ ਸਰਕਾਰਾਂ ਦੇਖੀਆਂ ਹੋਣਗੀਆਂ, ਤੁਹਾਨੂੰ ਵਿਲੱਖਣ ਕੀ ਲੱਗਦਾ ਹੈ ਆਮ ਆਦਮੀ?
ਲੱਖਣ ਕੀ ਆ, ਪਹਿਲਾਂ ਇਹ ਦੱਸੋ, ਅਕਾਲੀਆਂ ਨੇ ਆਪਣੇ ਜੱਟਾਂ ਦੀ ਟਿਊਬਵੈੱਲ ਬਿਜਲੀ ਮਾਫ ਕਰਤੀ, ਹੋਰ ਕਿਸੇ ਸੋਚਿਆ ਕਦੀ?
ਵਰਗੀਕਰਨ ਕਰਤਾ।
ਨਾ ਸੋਚਿਆ ਨਾ ਸਾਰਾ ਕੁਝ ਆਪਣੇ ਸੋਚਿਆ ਨਾ ਵੀ ਆਪਣੇ ਟਿਊਬਵੈੱਲ ਲੱਗੇ ਆਪ ਸਾਡੀ ਨਾਲ ਮਾਫ ਹੋ ਜੂ, ਹੋਰ ਕਿਸੇ ਦਾ ਸੋਚਿਆ? ਇਹ ਨਾ ਹੋਇਆ ਜ਼ੀਰੋ ਬਿੱਲ ਆਉਂਦੇ ਲੋਕਾਂ ਦੇ, ਆਪੇ ਸੋਚਿਆ ਨਾ। ਹੋਰ ਤੋਂ ਬਾਅਦ ਕੀ ਹੋ ਸਕਦਾ?
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਸੋ ਬੀਬੀ, ਹਜ਼ਾਰ ਰੁਪਇਆ ਲੈ ਲਿਓ ਆਂਟੀ ਨੂੰ ਕਹਿ ਕੇ।
ਲੈ ਲੈਣਾ।
ਮਿਲੂਗਾ, ਮਿਲੂਗਾ, ਜ਼ਰੂਰ ਮਿਲੂਗਾ।
ਮਿਲੂਗਾ, ਹਾਂ, ਮਿਲੂਗਾ, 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 ਮਿਲੂਗਾ।
ਠੀਕ ਹੈ। ਕੀ ਕਹਿੰਦੇ?
ਸਾਰੇ
ਸਾਨੂੰ ਨਹੀਂ ਹਜ਼ਾਰ ਰੁਪਈਆ ਚਾਹੀਦਾ, ਸਾਡਾ ਬਿੱਲ ਮਾਫ ਹੋ ਗਿਆ।
ਅੱਛਾ।
ਹਾਂ,
ਚੰਗੇ ਸਪੋਰਟਰ ਨੇ, ਉਹਨਾਂ ਨੂੰ ਫੜੋ। ਕਹਿੰਦੇ ਸਾਡਾ ਬਿੱਲ ਮਾਫ ਹੋ ਗਿਆ, ਬਹੁਤ ਆ। ਚਲੋ, ਬਹੁਤ ਚੰਗੀ ਗੱਲ ਹੈ। ਸੋ ਦੇਖ ਸਕਦੇ ਹੋ, ਤਸਵੀਰਾਂ ਤੁਸੀਂ ਦੇਖ ਰਹੇ ਹੋ, ਬਹੁਤ ਸਾਰੇ ਲੋਕ ਸਮਰਥਨ 'ਚ ਵੀ ਨੇ ਤੇ ਵਿੱਚੇ ਹੀ ਕਈ ਲੋਕ ਤਾਂ ਐਂ ਖੜੇ ਕੀਤੇ ਹੋਏ ਨੇ ਜਿਹੜੇ ਕਹੀ ਜਾਂਦੇ ਭਾਈ ਸਾਨੂੰ ਹਜ਼ਾਰ ਹੀ ਨਹੀਂ ਮਿਲਿਆ ਹਾਲੇ ਤੱਕ। ਇੱਧਰ ਵੀ ਬੀਬੀਆਂ ਆਈਆਂ ਹੋਈਆਂ ਨੇ, ਹੋਰ ਬੀਬੀਆਂ ਤੋਂ ਵੀ ਪੁੱਛਾਂਗੇ ਕਿ ਕੀ ਚੱਲ ਰਿਹਾ ਹੈ, ਕੀ ਹਿਸਾਬ ਕਿਤਾਬ ਹੈ, ਪਾਰਟੀ ਕਿੱਥੇ ਕੁ ਖੜੀ ਮੰਨਦੇ ਹੋ। ਇੱਧਰ ਦੇਖ ਸਕਦੇ ਹੋ ਕਿ ਬੜੇ ਜੋਸ਼ ਨਾਲ ਲੋਕ ਤੁਰੇ ਫਿਰਦੇ ਨੇ। ਕਿੱਦਾਂ ਦੀ ਲੱਗਦੀ ਤੁਹਾਨੂੰ ਪਾਰਟੀ ਦੇ ਕੰਮ, ਕਿੱਦਾਂ ਦੇ?
ਬਹੁਤ ਵਧੀਆ ਜੀ।
ਅੱਛਾ।
ਹਾਂਜੀ।
ਠੀਕ ਹੈ, ਸਹੀ ਹੈ।
ਹਾਂਜੀ।
ਆ ਜਾਓ, ਆ ਜਾਓ।
ਲਓ, ਉਹ ਵਿਚਾਰੇ ਨੂੰ ਤੁਸੀਂ ਘੇਰੇ। ਬਹੁਤ ਵਧੀਆ, ਕਰੋ ਸ਼ੁਰੂ, ਦੱਸੋ।
ਹਾਂਜੀ ਹਾਂਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ? ਨਹੀਂ, ਤੁਸੀਂ ਕਿਹਾ ਵੀ ਮੈਂ ਕੁਝ ਬੋਲਣਾ ਚਾਹੁੰਦਾ ਮੈਂ ਤਾਂ।
ਅਸੀਂ ਜੀ ਅੱਜ ਆਮ ਆਦਮੀ ਪਾਰਟੀ ਵੱਲੋਂ ਆਏ ਆ ਜੀ, ਇੱਥੇ ਰੋਡ ਸ਼ੋਅ ਕਰ ਰਹੇ ਆ, ਜਿਹਦਾ ਤੁਸੀਂ ਭਰਵਾਂ ਹੰਗਾਰਾ ਦੇਖ ਰਹੇ ਹੋ। ਸੀਐਮ ਸਾਹਿਬ।
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਜਲੰਧਰ ਤੋਂ ਆ ਜੀ, ਜਲੰਧਰ ਕੈਂਟ ਤੋਂ।
ਠੀਕ ਹੈ, ਤੁਸੀਂ?
ਪਰਨੀਤ ਸਿੰਘ, ਹਾਂਜੀ, ਪਰਨੀਤ ਸਿੰਘ ਮੇਰਾ ਨਾਮ ਹੈ ਜੀ। ਤੇ ਅੱਜ ਅਸੀਂ ਭਰਵਾਂ ਹੁੰਗਾਰਾ ਦੇਖ ਕੇ ਸਾਨੂੰ ਲੱਗ ਰਿਹਾ ਹੈ ਕਿ ਜੋ ਮਾਨ ਸਾਹਿਬ ਦਾ ਜੋ ਉਹਨਾਂ ਨੇ ਇੱਕ ਪ੍ਰਣੈ ਲਿੱਤਾ ਸੀਗਾ ਕਿ ਅਸੀਂ ਤੇਰਾਂ ਜ਼ੀਰੋ ਕਰਕੇ ਅਸੀਂ ਸੀਟਾਂ ਲੈਣੀਆਂ ਨੇ, ਤੇ ਉਹ ਬਿਲਕੁਲ ਲੱਗ ਰਿਹਾ ਕਿ ਹੋ ਜਾਏਗਾ। ਹਰ ਸ਼ਹਿਰ, ਹਰ ਹਰ ਇਲਾਕੇ ਦੇ ਵਿੱਚ ਲੋਕਾਂ ਦਾ ਭਰਵਾਂ ਹੰਗਾਰਾ, ਜੋਸ਼ ਮਿਲ ਰਿਹਾ ਤੇ ਜਿਹਦੇ ਵਿੱਚ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਆਮ ਆਦਮੀ ਪਾਰਟੀ ਤੇਰਾਂ ਜ਼ੀਰੋ ਲੈ ਕੇ।
ਇੱਕੋ ਸਾਹ ਚ ਆਮ ਆਦਮੀ ਪਾਰਟੀ ਦੇ ਪੰਜ ਕੰਮ ਗਿਣਾ ਦਿਓ।
ਬਿਲਕੁਲ ਜੀ, ਮੈਂ ਤੁਹਾਨੂੰ ਦੱਸਦਾ ਜੀ, ਅੱਜ ਆਮ ਆਦਮੀ ਪਾਰਟੀ ਸਿਰਫ ਕੰਮਾਂ ਦੇ ਆਧਾਰ ਤੇ ਹੀ ਵੋਟਾਂ ਮੰਗ ਰਹੀ ਹੈ। ਪਹਿਲੇ ਹੈ ਜੀ ਬਿਜਲੀ ਦੇ ਬਿੱਲ ਲੋਕਾਂ ਦੇ ਫ੍ਰੀ ਹੋਏ ਜੀ।
ਨੰਬਰ
ਨੰਬਰ ਦੋ ਜੀ ਹੈਗਾ ਜੀ ਬਤਾਲੀ ਹਜ਼ਾਰ ਤੋਂ ਵੱਧ ਲੋਕਾਂ ਨੂੰ ਨੌਕਰੀ ਮਿਲੀ ਹੈ।
ਨੰਬਰ ਤਿੰਨ।
ਤੀਜਾ ਹੈਗਾ ਜੀ ਜਿਹੜੇ ਵੀ ਸ਼ਹੀਦ ਹੁੰਦੇ ਨੇ, ਜਿਹੜੇ ਵੀ ਕਿਤੇ ਫੌਜ 'ਚ, ਕਿਸੇ ਪੁਲਿਸ 'ਚ ਸ਼ਹੀਦ ਹੁੰਦੇ ਨੇ, ਉਹਨਾਂ ਨੂੰ ਅ, ਤਕਰੀਬਨ ਇੱਕ ਕਰੋੜ ਰੁਪਇਆ ਇਨਾਮ ਦੀ ਰਾਸ਼ੀ ਦਿੱਤੀ ਜਾਂਦੀ ਹੈ। ਤਕਰੀਬਨ ਸਤਾਈ ਹਜ਼ਾਰ ਤੋਂ ਵੱਧ ਜਿਹੜੇ ਕੱਚੇ ਅਧਿਆਪਕ ਸੀਗੇ, ਉਹਨਾਂ ਨੂੰ ਪੱਕਾ ਕੀਤਾ ਗਿਆ ਹੈ।
ਚਾਰ।
ਚਾਰ ਹੋ ਗਿਆ ਜੀ। ਪੰਜਵੀਂ ਹੈਗੀ ਜੀ, ਜਿਹੜੇ ਵੀ ਜਿੰਨੇ ਵੀ ਅ, ਨੌਕਰੀਆਂ ਹੁੰਦੀਆਂ ਪਈਆਂ ਨੇ, ਜਿੰਨੀ ਵੀ ਸਰਕਾਰੀ ਮੈਂ ਸ- ਭਾਜੀ।
ਨੌਕਰੀ ਤੁਸੀਂ ਗਿਣਾ ਚਲੋ ਭਾਜੀ ਤੋਂ ਆ ਜਾਂਦੇ ਆਪਾਂ, ਕਿਹਨੂੰ ਠੋਕਣਾ?
ਇੱਕ ਮਿੰਟ, ਇੱਕ ਮਿੰਟ।
ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ। ਸੋ ਭਾਜੀ ਉਹਨਾਂ ਦੀ ਕਹਿੰਦੇ ਡਿਊਟੀ ਲੱਗੀ ਹੋਈ ਸੀ, ਉਹਨਾਂ ਨੇ ਵਿੱਚੇ ਹੀ ਬਾਈਟ ਦੇ ਦਿੱਤੀ ਹੈ ਤੇ ਹੁਣ ਕਹਿੰਦੇ ਉਹਨਾਂ ਨੂੰ ਠੋਕ ਦੇਣਾ। ਐ ਚੱਲਦਾ ਸਿਸਟਮ। ਪਾਰਟੀਆਂ ਦੇ ਅੰਦਰ ਡੈਮੋਕ੍ਰੇਸੀ ਹੈ ਨਹੀਂ ਤੇ ਬਾਹਰ ਕਿੱਦਾਂ ਹੋਊਗੀ, ਇਹ ਦੇਖਣ ਵਾਲੀ ਗੱਲ ਹੈ। ਆਜੋ ਅੱਗੇ ਚੱਲਦੇ ਹਾਂ। ਹਾਂ ਹਾਂ, ਲਓ ਲਓ ਲਓ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਐਨਕਾਂ ਤੁਹਾਡੀਆਂ ਬਹੁਤ ਸੋਹਣੀਆਂ।
ਓ thank you.
ਕਿਹੜੇ ਕਿੱਥੋਂ ਆਏ ਹੋ ਜੀ?
ਅਸੀਂ ਜਲੰਧਰ ਕੈਂਟ ਸੰਸਾਰਪੁਰ ਤੋਂ ਆਏ ਸੀ, ਰਾਜਸਥਾਨੀ ਸੰਸਾਰਪੁਰ ਆ। ਬਾਕੀ ਅਸੀਂ ਬਹੁਤ ਖੁਸ਼ ਹਾਂ, ਅੱਜ ਭਗਵੰਤ ਮਾਨ ਜੀ ਆਏ ਹੋਏ, ਦਰਸ਼ਨ ਕਰਾਂਗੇ। ਬਹੁਤ ਗੁੱਡ ਸਰਕਾਰ ਵਾ ਸਾਡਾ, ਬਹੁਤ ਇਹਨਾਂ ਨੇ ਸੋਚਿਆ, ਸਾਡੇ ਬਿੱਲ ਮਾਫ ਕੀਤੇ ਆ, ਸਾਡੇ ਇਹਨਾਂ ਨੇ ਗਲੀਆਂ ਵੀ ਸਾਡੀਆਂ ਬਣਾਈਆਂ।
ਹਜ਼ਾਰ ਰੁਪਇਆ।
ਇਹ ਚੀਜ਼ ਨਹੀਂ, ਉਹ ਨਹੀਂ ਆਇਆ, ਕੋਈ ਨਹੀਂ, ਉਹ ਵੀ ਦੇਣਗੇ, ਸਾਨੂੰ ਪੂਰਾ ਵਿਸ਼ਵਾਸ ਆ ਉਹਨਾਂ ਤੇ।
ਹਾਸਾ ਆ ਗਿਆ, ਹਾਸਾ ਆ ਗਿਆ। ਕੀ ਹੋਇਆ, ਤੁਸੀਂ ਉਡੀਕਦੇ?
ਅਸੀਂ ਉਡੀਕਦੇ ਆ ਵੀ ਚੱਲ ਸਿਲੰਡਰ ਹੀ ਭਰਾਵਾਂਗੇ ਭਰਾਵਾ।
ਠੀਕ ਹੈ ਜੀ।
ਬਾਕੀ ਮੇਰੇ ਬੇਟੇ ਦੀ ਸ਼ਾਦੀ ਸੀਗੀ, ਬੱਚੇ ਮੇਰੇ ਦੋਨੋਂ ਬਾਹਰ ਆ ਤੇ ਮੈਂ ਬਹੁਤ ਖੁਸ਼ ਆ। ਮੇਰੀ ਚਾਰ ਗਲੀ ਚਾਰ ਦਿਨ ਪਹਿਲਾਂ ਗਲੀ ਨਹੀਂ, ਭਗਵੰਤ ਮਾਨ ਨੇ ਚਾਰ ਦਿਨ ਪਹਿਲਾਂ ਮੇਰੀ ਗਲੀ ਬਣੀ ਆ।
ਤੁਹਾਨੂੰ ਤਾਂ ਹਜ਼ਾਰ ਦੀ ਲੋੜ ਹੀ ਤਾਂ ਨਹੀਂ ਲੋੜ ਹਜ਼ਾਰ ਦੀ। ਅੱਛਾ।
ਚਾਰ ਦਿਨ ਪਹਿਲਾਂ। ਹਾਂਜੀ, ਮੈਂ ਬਹੁਤ ਖੁਸ਼ ਹਾਂ। ਹਾਂਜੀ, thank thank you.
ਹਾਂਜੀ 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 ਆਂਟੀ ਜੀ, ਕੀ ਕਹਿਣਾ ਹੈ?
ਦੱਸੋ ਕਹੋ, ਆਪਾਂ ਨੇ ਕੁਛ ਵੀ ਕਹਿਣਾ।
ਕਿੱਥੋਂ ਆਏ ਹੋ?
ਸੰਸਾਰਪੁਰ।
ਠੀਕ ਹੈ, ਕਿੱਦਾਂ ਦੀ ਲੱਗਦੀ ਤੁਹਾਨੂੰ ਆਮ ਆਦਮੀ ਪਾਰਟੀ?
ਬਹੁਤ ਵਧੀਆ ਜੀ।
ਅੱਛਾ।
ਕੰਮ ਵਧੀਆ ਕਰੂਗੀ ਤੇ ਵਧੀਆ।
ਅੱਛਾ, ਹਾਲੇ ਵਧੀਆ ਨਹੀਂ ਕੀਤੇ?
ਨਹੀਂ, ਵਧੀਆ ਕਿੱਥੋਂ ਕਿਤੇ, ਹਜ਼ਾਰ ਰੁਪਈਆ ਜਿਹੜਾ ਕਿਹਾ ਸੀ ਹਜੇ ਤੱਕ ਆਇਆ ਨਹੀਂ, ਹੁਣ ਮਿਲੂਗਾ।
ਹਾਲੇ ਨਹੀਂ ਆਇਆ? ਅੱਛਾ, ਤੁਹਾਡਾ ਆ ਗਿਆ?
ਨਹੀਂ ਨਹੀਂ, ਸਾਡਾ ਵੀ ਨਹੀਂ ਆਇਆ।
ਆ ਸੱਚ, ਤੁਸੀਂ ਤਾਂ ਬੰਦੇ ਆ।
ਸਭ ਦਾ ਆਊਗਾ, ਲੇਡੀਜ਼ ਦਾ ਜਿਹੜੀ ਸਾਡੀ ਭੈਣਾਂ ਭਰਾਵਾਂ ਦਾ, ਸਾਡੀ ਗੇਟ ਸਭ ਦਾ ਆਊਗਾ। ਉਹ ਟਾਈਮ ਲੱਗਦਾ ਹਰ ਚੀਜ਼ ਨੂੰ, ਹਲੇ ਹਲੇ ਦੋ ਸਾਲ ਹੀ ਹੋਏ ਆ, ਕਾਫੀ ਕੰਮ।
ਸਤਾਈ ਮਹੀਨੇ ਹੋ ਗਏ ਜੀ।
ਸਤਾਈ ਮਹੀਨੇ ਲਾ ਲਓ, ਸਤਾਈ ਮਹੀਨੇ ਹੋਏ ਆ। ਲੋਕੀ ਪੰਜ ਸਾਲ ਕੰਮ ਨਹੀਂ ਕਰਦੇ। ਸਤਾਈ ਮਹੀਨੇ ਚ ਅਸੀਂ ਇੰਨੇ ਕੰਮ ਕਰਦੇ, ਥੋੜੇ ਕੰਮ ਕਰਦੇ ਅਸੀਂ, ਥੋੜੇ ਕੰਮ ਕਰਦੇ। ਸਤਾਈ ਮਹੀਨੇ ਦੇ ਵਿੱਚ ਕਿ- ਕਿਹੜੇ ਕੰਮ ਨਹੀਂ ਕੀਤੇ? ਮੁਹੱਲਾ ਕਲੀਨਿਕ ਬਣਾ ਦਿੱਤੇ।
ਕਹਿੰਦੇ ਵੀ ਕਹਿੰਦੇ ਅੰਕਲ ਜੀ, ਚਲੋ ਤੁਸੀਂ, ਮੈਨੂੰ ਲੱਗਦਾ ਤੁਸੀਂ ਇਹਨਾਂ ਦੇ ਨੁਮਾਇੰਦੇ ਹੋ ਸਾਰਿਆਂ ਦੇ ਜਿਹੜੇ ਆਏ ਨੇ। ਅੱਛਾ, ਚਲੋ ਕੋਈ ਗੱਲ ਨਹੀਂ। ਕਹਿੰਦੇ ਪਾਰਟੀ ਨੇ ਬੀਬੀ ਕਿਸੇ ਨੂੰ ਵੀ ਨਹੀਂ ਟਿਕਟ ਦਿੱਤੀ ਐਤਕੀ ਤੇਰਾਂ
ਹੋ ਗਿਆ, ਫਿਰ ਕੀ ਹੋ ਗਿਆ ਬੀਬੀ ਨੂੰ ਦਿੱਤੀ ਦਾ?
ਬੀਬੀਆਂ ਨੂੰ ਬਰਾਬਰ ਅਧਿਕਾਰ ਨਹੀਂ ਹੋਣਾ?
ਬੀਬੀ ਤਾਂ ਸਾਡੀ ਉੱਤੇ ਹੀ ਸਾਡੇ ਉੱਤੇ ਬੈਠੀ, ਸਿਰ ਤੇ ਬੈਠੀ ਹੋਈ ਹੈ। ਬੀਬੀ ਟੈਨਸ਼ਨ ਨਹੀਂ ਹੈ। ਬੀਬੀ ਸਾਡੇ ਸਾਡੇ ਸਭ ਕੁਝ ਸਾਡੀ ਬੀਬੀਆਂ ਹੀ ਹੈ। ਅਸੀਂ ਤਾਂ ਇਹਨਾਂ ਦੇ ਕਹਿਣ ਤੇ ਕੰਮ ਕਰਦੇ ਪਏ ਹਾਂ। ਹਾਂ, ਇਹਨਾਂ ਦਾ ਹੁਕਮ ਅਸੀਂ, ਇਹਨਾਂ ਦਾ ਹੁਕਮ ਅਸੀਂ ਕੰਮ ਕਰਦੇ ਹਾਂ।
ਵਧੀਆ ਚੱਲ ਰਿਹਾ?
ਬਹੁਤ ਵਧੀਆ, ਬੱਲੇ।
ਕੀ ਫੇਰ ਪੰਜਾਬ ਚੋਂ ਸੀਟਾਂ ਕਿੰਨੀਆਂ ਆਉਣਗੀਆਂ?
ਤੇਰਾਂ ਜ਼ੀਰੋ।
ਤੇਰਾਂ ਜ਼ੀਰੋ?
ਤੇਰਾਂ ਜ਼ੀਰੋ।
ਉਹ ਪੂਰਾ
ਇੱਕਦਮ ਟਕਾ ਟਕ।
ਅੱਛਾ।
ਸਾ ਟਕਾ ਟਕ ਤੇਰਾਂ ਜ਼ੀਰੋ ਆਣੀ ਹੈ, ਤੇਰਾਂ ਆਣੀ ਆਪ ਪਾਰਟੀ ਦੀ, ਬਾਕੀ ਸਭ ਜ਼ੀਰੋ।
ਬਾਕੀ ਸਾਰੀਆਂ ਹੀ?
ਸਾਰੇ ਜ਼ੀਰੋ ਬਾਕੀ।
ਇਹ ਇਹ ਕੰਮ ਦੇ ਆਧਾਰ ਤੇ ਆਉਣੀਆਂ ਜਾਂ ਮਾਨ ਸਾਹਿਬ ਦੀ ਚੜ੍ਹਾਈ?
ਕੰਮ ਤੇ ਆਧਾਰ ਤੇ ਆਓਗੀ ਜੀ।
ਕਿਹੜੇ ਕਿਹੜੇ ਕੰਮ ਕੀਤੇ ਨੇ?
ਮੁਹੱਲਾ ਕਲੀਨਿਕ ਬਣਾਤੀ, ਇਹਦੇ ਬਾਅਦ ਤੁਹਾਡਾ ਜਿਹੜਾ ਟੈਕਸ ਖਤਮ ਕਰਤੇ, ਉਹਦੇ ਪ੍ਰਾਪਰਟੀ ਟੈਕਸ ਪ੍ਰਾਪਰਟੀ ਟੈਕਸ ਖਤਮ ਕਰਤੇ, ਜਿਹੜਾ ਐਨਓਸੀ ਖਤਮ ਕਰਤੀ ਹੈਂ ਜੀ। ਉਹਦੇ ਬਾਅਦ ਹਰ ਬੰਦੇ ਨੂੰ ਸਹੂਲਤ ਮਿਲਦੀ ਆ ਤੇ ਜ਼ੀਰੋ ਸਾਡਾ ਬਿਜਲੀ ਦਾ ਬਿੱਲ ਆ ਰਿਹਾ। ਸਭ ਤੋਂ ਵੱਡੀ ਗੱਲ ਹੈ ਸਾਡਾ ਜ਼ੀਰੋ। ਮੈਂ ਇਹ ਪਹਿਲੀ ਸਰਕਾਰ ਆਈ ਹੈ ਜਿਹਨੇ ਹਰ ਧਰਮ ਦੇ ਲੋਕਾਂ ਨੂੰ ਬਿਜਲੀ ਮਾਫ ਕੀਤੀ ਹੈ। ਨਹੀਂ ਪਹਿਲਾਂ ਆਂਦੀ ਸੀਗੀ, ਐਸਸੀ ਨੂੰ ਕਰਤੀ, ਬੀਸੀ ਨੂੰ ਕਰਤੀ, ਬਾਕੀ ਸਭ ਛੁੱਟੀ।
ਸਹੀ ਹੈ।
ਇਹ ਸਾਰੇ ਇਹਨੂੰ ਦ- ਇੱਕੋ
ਮਤਲਬ ਕਿ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਦੀ ਚੜ੍ਹਾਈ ਹੈ।
ਇੱਕਦਮ ਚੜਾਈ, ਪੂਰੀ ਹਿੰਦੁਸਤਾਨ ਚੜਾਈ ਹੋਣੀ ਚਾਹੀਦੀ ਹੈ ਇਹਦੀ।
ਅੱਛਾ।
ਹਿੰਦੁਸਤਾਨ ਚੜਾਈ।
ਕਹਿੰਦੇ ਕੇਜਰੀਵਾਲ ਸਾਹਿਬ ਨੇ ਘਪਲਾ ਕਰ ਦਿੱਤਾ।
ਕੋਈ ਘਪਲਾ ਨਹੀਂ ਕੀਤਾ, ਸਭ ਬਦਮਾਸ਼ੀ ਹੈ ਮੈਂ ਮੋਦੀ ਦੀ।
ਫੜ ਕਾਹਤੇ ਲਿਆ?
ਫੜਿਆ ਉਹ ਉਹ ਸ਼ਹਿਨਸ਼ਾਹ ਆਦਮੀ ਜੋ ਮਰਜ਼ੀ ਕਰ ਸਕਦਾ, ਉਹ ਉਹ ਸ਼ਹਿਨਸ਼ਾਹ ਆਦਮੀ ਜੋ ਮਰਜ਼ੀ ਕਰ ਸਕਦਾ ਹੈ।
ਪਿੱਛੇ ਹੱਸੀ ਜਾਂਦੀਆਂ ਬੀਬੀਆਂ, ਕਹਿੰਦੇ ਦਿਲ ਕਰਦਾ ਸੀ ਕੀ ਕਾਹਦੇ ਫੜ ਲਿਆ? ਕਿਹਨੂੰ ਵੋਟ ਪਾਉਣੀ ਫੇਰ ਐਤਕੀ?
ਉਹ ਪਾਵਾਂਗੇ ਕੋਈ ਹੁਣ ਲੈ ਥੋੜੀ ਭਾਈ ਦੱਸਿਆ ਯਾਰ।
ਦੱਸੀ ਦਾ ਨਹੀਂ, ਝੰਡਾ ਤੁਸੀਂ ਆਮ ਆਦਮੀ ਦਾ ਫੜਿਆ। ਹਾਂਜੀ, ਕਿਹਨੂੰ ਵੋਟ ਪਾਉਂਗੇ?
ਝਾੜੂ ਨੂੰ ਪਾਵਾਂਗੇ ਭਾਜੀ। ਹਾਂਜੀ, ਪਿੰਡ ਸਾਡੇ, ਮੇਰਾ ਨਾਮ ਅਕਸ਼ੇ ਕੁਮਾਰ ਭਾਜੀ, ਪਿੰਡ ਨੱਥੇਵਾਲ ਤੋਂ ਆ। ਠੀਕ ਹੈ ਜੀ। ਅਸੀਂ ਪੂਰੀ ਟੀਮ ਭਾਜੀ ਆਈ ਹੈ ਸਾਡੇ ਵੱਲੋਂ, ਠੀਕ ਹੈ ਜੀ। ਤੇ ਐਕਟ ਸਾਡਾ ਪੂਰਾ ਜ਼ੋਰ ਆ ਭਾਜੀ, ਵੱਡੇ ਭਾਜੀ, ਤੇ ਸਾਡੇ ਵੱਲੋਂ ਪੂਰੀ ਉਮੀਦ ਆ ਵੱਡੇ ਭਾਜੀ। ਠੀਕ ਹੈ ਜੀ।
ਆਮ ਆਦਮੀ ਪਾਰਟੀ ਨੂੰ ਸਪੋਰਟ ਕਰ ਰਹੇ ਆ।
ਆਮ ਪਾਰਟੀ।
ਚਲੋ ਵਧੀਆ ਗੱਲ ਆ। ਕੀ ਚ- ਤੁਹਾਨੂੰ ਕੀ ਚੰਗਾ ਕੀ ਲੱਗਦਾ ਆਮ ਆਦਮੀ ਪਾਰਟੀ ਦਾ?
ਭਾਜੀ ਜ਼ੀਰੋ ਬਿੱਲ ਆ ਰਿਹਾ।
ਹਾਂਜੀ, ਠੀਕ ਹੈ ਜੀ।
ਜ਼ੀਰੋ ਬਿੱਲ ਆ ਰਿਹਾ। ਠੀਕ ਹੈ ਜੀ। ਐਮੀਨਾ ਸਕੂਲ ਬਣ ਗਏ ਆ।
ਹਾਂਜੀ ਹਾਂਜੀ।
ਐਮੀਨਾ ਸਕੂਲ ਬਣੇ ਆ। ਠੀਕ ਹੈ ਜੀ। ਹੋਰ ਸਾਨੂੰ ਕੀ ਚਾਹੀਦਾ? ਰਾਸ਼ਨ ਸਾਡੇ ਘਰਾਂ 'ਚ ਪਹੁੰਚ ਰਿਹਾ।
ਪਹੁੰਚਿਆ ਹੁਣ?
ਪਹੁੰਚਿਆ ਜੀ, ਪਹੁੰਚਾ ਕੇ ਆ ਰਹੇ ਆ। ਹਾਂਜੀ, ਸਾਡੇ ਮਿਲ ਰਿਹਾ।
ਮਹੀਨੇ ਦੇ ਮਹੀਨੇ ਦੇ ਮਹੀਨੇ ਭਾਜੀ ਮਿਲਦੇ ਆ।
ਹੋਰ
ਹੋਰ ਵੀ ਸਾਡੇ ਉਮੀਦਵਾਰ ਇਮਾਨਦਾਰ ਹੈ, ਅਸੀਂ ਤਾਂ ਉਹਨਾਂ ਦੇ ਨਾਲ ਖੜੇ ਆ ਜੀ।
ਪਰ ਲੋਕ ਤਾਂ ਇਹ ਕਹਿੰਦੇ ਨੇ ਇਮਾਨ ਅਹ ਜਿਹੜਾ ਉਮੀਦਵਾਰ ਉਹ ਦਲ ਬਦਲੂ ਵੀ ਆ, ਹੋਰ ਪਾਰਟੀ ਚੋਂ ਲਿਆਂਦਾ।
ਇੱਦਾਂ ਤਾਂ ਫਿਰ ਸਾਰਿਆਂ ਦੇ ਦਲ ਬਦਲੂ ਆ ਜੀ, ਇੱਦਾਂ ਤਾਂ ਸਾਰਿਆਂ ਦੇ ਦਲ ਬਦਲੂ ਆ। ਕਹਿੰਦਾ ਆਪਣਾ ਕੋਈ ਉਮੀਦਵਾਰ ਹੈ?
ਆਪਾਂ ਸਾਰਿਆਂ ਨੇ।
ਅਸੀਂ ਤਾਂ ਰਿੰਕੂ ਦਾ ਸਾਥ ਵੀ ਦਿੱਤਾ ਸੀ, ਉਹ ਵੀ ਤਾਂ ਜਾ ਨਿਕਲੇ ਇਧਰੋਂ।
ਰਿੰਕੂ ਬਾਰੇ ਕੀ ਕਹੋਗੇ? ਬੜਾ ਤੁਸੀਂ ਧੜੱਲੇ ਨਾਲ ਉਹਨਾਂ ਨੂੰ ਵੋਟਾਂ ਪਾਈਆਂ, ਕਹਿੰਦੇ ਜਲੰਧਰ ਚ ਕ੍ਰਾਂਤੀ ਲਿਆਉਣੀ ਆ, ਉਹਨੂੰ ਪਾਸਵਰਡ ਵੀ ਦਿੱਤਾ ਸੀ।
ਭਾਜੀ ਅਸੀਂ ਕਮੈਂਟ ਹੀ ਨਹੀਂ ਕਰਨਾ। ਚਲੋ ਵਧੀਆ ਜੋ ਹੈਗਾ ਸਾਰਾ ਕੁਝ ਵਧੀਆ ਹੀ ਆ।
ਧੰਨਵਾਦ। ਝਾੜੂ ਵਾਲੇ।
ਹਾਂਜੀ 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 ਦੱਸੋ।
ਕਿਹੜੀ ਜਗ੍ਹਾ ਤੋਂ ਆਏ ਹੋ?
ਖੋਲਾ ਕਿੰਗਰਾ, ਪਵਨ ਕੁਮਾਰ ਟੀਨੂ ਦਾ ਪਿੰਡ।
ਅੱਛਾ, ਸਪੋਰਟ ਕਰਦੇ ਹੋ ਫਿਰ ਪੂਰੀ ਆਪਣੇ ਪੇਂਡੂ ਨੂੰ?
ਹਾਂਜੀ ਹਾਂਜੀ। ਮੈਂ ਕਿਹਾ ਗੱਲ ਹੀ ਛੱਡ ਦੇ, ਜਿੱਤੇ ਪਏ ਭਾਜੀ।
ਜਿੱਤੇ ਪਏ ਆ?
ਹਾਂ।
ਕਿੰਨੇ ਕੁ ਫਰਕ ਨਾਲ?
ਮੇਰਾ ਖਿਆਲ ਢਾਈ ਤਿੰਨ ਲੱਖ ਵੋਟ ਨਾਲ ਜਿੱਤਣਗੇ।
ਢਾਈ ਤਿੰਨ ਲੱਖ ਦਾ ਫਰਕ ਪੈ ਜੂ ਐਤਕੀ। ਅੱਛਾ, ਬਹੁਤ ਵੱਡੀ ਗੱਲ ਹੈ।
ਮੈਂ ਕਿਹਾ ਸਾਰੀ ਦੁਨੀਆ ਜੁੜੀ ਹੋਈ ਆ ਯਾਰ, ਕੰਮ ਹੁੰਦੇ ਆ। ਭਗਵੰਤ ਮਾਨ ਨੇ ਦੇਖੋ ਕੰਮ ਕਰਾਏ ਆ, ਬਿਜਲੀ ਦੇ ਬਿੱਲ ਮਾਫ ਹੈ, ਉਸ ਤੋਂ ਬਾਅਦ ਸਟੱਡੀ ਉਹ ਮਾਫ ਬੱਚਿਆਂ ਦੀ ਸਕੂਲਾਂ ਆ। ਐਕਟੀ ਰਿਜ਼ਲਟ ਦੇਖਿਆ ਤੁਸੀਂ? ਨੜਿਨਵੇਂ ਪਰਸੈਂਟ ਸਹੀ ਰਿਜ਼ਲਟ ਆਇਆ ਐਕਟੀ ਆਪਣੇ ਬੱਚਿਆਂ ਦੇ ਹੱਕ 'ਚ। ਦੂਜਾ ਨੰਬਰ ਇਹ ਆ ਕਿ ਕਹਿਣ ਦਾ ਮਤਲਬ ਜਾਓ ਜੇ ਕਿਸੇ ਹੋਰ ਦੀ ਲੈਣੀ ਚੱਲੋ।
ਹਾਂਜੀ,
ਉਹ ਭਾਈ ਇਸ਼ਾਰੇ ਕਰਦੇ ਪਏ, ਕਹਿੰਦੇ ਆ ਜਾਓ।
ਭਾਜੀ ਬਿਲਕੁਲ ਸਹੀ ਆ ਪਵਨ।
ਸਾਲ 'ਚ ਕੰਮ ਕੀਤੇ ਨੇ?
ਮੈਂ ਕਿਹਾ ਗੱਲ ਹੀ ਛੱਡ ਦੇ।
ਹਾਂ।
ਬਹੁਤ ਕੰਮ।
ਗੱਲ ਛੱਡਣੀ ਕਿਉਂ, ਗੱਲ ਕਰਨੀ ਚਾਹੀਦੀ ਹੈ। ਹਾਂ, ਤੇ ਤੁਹਾਨੂੰ ਸਭ ਤੋਂ ਚੰਗੇ ਕੰਮ ਕਿਹੜੇ, ਕੋਈ ਪੰਜ ਕੰਮ ਗਿਣਾ ਸਕਦੇ ਹੋ ਆਮ ਆਦਮੀ ਪਾਰਟੀ ਨੇ ਜਿਹੜੇ ਦੋ ਸਾਲਾਂ ਦੇ, ਦੋ ਨਹੀਂ ਹੁਣ ਤਾਂ ਸਤਾਈ ਮਹੀਨੇ ਹੋ ਗਏ, ਸਤਾਈ ਮਹੀਨਿਆਂ 'ਚ ਕੀਤੇ?
ਪੰਜ ਕੰਮ ਇਹ ਹੋਏ, ਇੱਕ ਤਾਂ ਮਹਾਰਾਜ ਹੈਲਥ ਦਾ ਕੰਮ ਬਹੁਤ ਵਧੀਆ ਆ ਇਹਨਾਂ ਦਾ, ਜਿਹੜੇ ਉਹ ਆਪਣੇ ਖੋਲੀਆਂ ਹਨਾ ਡਿਸਪੈਂਸਰੀਆਂ, ਮੁਹੱਲਾ ਕਲੀਨਿਕ ਖੋਲੀਆਂ, ਉਹ ਬਹੁਤ ਵਧੀਆ ਹਨਾ। ਇੱਕ ਦੂਜਾ ਨੰਬਰ ਬਿਜਲੀ ਦਾ ਕੰਮ, ਠੀਕ ਹੈ ਜੀ। ਦੂਜਾ ਤੀਜਾ ਜਿਹੜਾ ਇਹ ਆ ਕਿ ਜਿਹੜੇ ਉਹਨਾਂ ਨੇ ਨਾ ਆਪਣੇ ਆ, ਕਿਹਾ ਸੀ ਉਹਨਾਂ ਨੇ ਵੀ ਅ, ਬੀਬੀਆਂ ਨੇ ਹਜ਼ਾਰ ਰੁਪਈਆ, ਉਹ ਤਾਂ ਚਲੋ ਦੇਣਾ ਆ ਉਹਨਾਂ ਨੇ, ਬਾਕੀ ਇਹ ਆ ਕਿ ਜਿਹੜੇ ਆਪਣੇ ਬੇਸਿਕ ਮੁੱਦੇ ਆ ਨਾ, ਉਹ ਭਾਜੀ ਬਹੁਤ ਵਧੀਆ।
ਉਹ ਤਾਂ ਪੈਂਡਿੰਗ।
ਹੁਣ ਪਹਿਲਾਂ ਇਦਾਂ ਨਹੀਂ ਲੱਗਦਾ ਕਿ ਹੁਣ ਦੇਖੋ, ਤੁਹਾਨੂੰ ਗੱਲ ਦੱਸਦਾ।
ਮੇਰਾ ਇੱਕ ਸਵਾਲ ਹੈ, ਆਪਾਂ ਪਾਰਟੀਬਾਜੀ ਤੋਂ ਉੱਠੇ ਉੱਤੇ ਉੱਠ ਕੇ ਇੱਕ ਸਵਾਲ ਕਰ ਲਵਾਂ। ਤੁਹਾਨੂੰ ਤੁਹਾਨੂੰ ਲੱਗਦਾ ਕਿ ਫ੍ਰੀ ਬੀਜ ਦੇਣੀਆਂ ਚਾਹੀਦੀ, ਫ੍ਰੀ 'ਚ ਕੁਝ ਮਿਲਣਾ ਚਾਹੀਦਾ ਸਾਨੂੰ?
ਭਾਜੀ ਦੇਖੋ, ਫ੍ਰੀ ਦੇ ਵਿੱਚ ਸ਼ੁਰੂ ਤੋਂ ਮਿਲਦਾ ਆ, ਇਹ ਕਿਸੇ ਦੀ ਕਿ ਮਜਬੂਰੀ ਹੁੰਦੀ ਆ ਕਿ ਦੇਖੋ ਅੱਜ ਕੱਲ ਮੋਦੀ ਨੇ ਇਦਾਂ ਦਾ ਬੇੜਾ ਗਰਕ ਕਰ ਦਿੱਤਾ ਨਾ, ਹਾਲਾਤ ਇਦਾਂ ਦੇ ਬਣਾਤੇ ਆ, ਲੋ ਰੋਡਾਂ ਤੇ ਕੰਮ ਹੀ ਹੈ ਨਹੀਂ। ਤੁਹਾਨੂੰ ਵੀ ਪਤਾ ਨੋਟਬੰਦੀ ਤੋਂ ਬਾਅਦ, ਜੀਐਸਟੀ ਤੋਂ ਬਾਅਦ ਕਿੰਨਾ ਕੰਮ ਖਰਾਬ ਹੋਇਆ। ਉਹਨਾਂ ਭਗਵੰਤ ਮਾਨ ਨੇ ਇਹਨਾਂ ਨੇ ਕਿਹਾ ਆ ਕਿ ਇੱਕ ਹਜ਼ਾਰ ਰੁਪਈਆ ਉਹ ਦੇਣਗੇ।